ਗੱਗੀ, ਇਹ ਕੀ ਕਰ ਰਿਹਾ ਤੂੰ? ਚਾਹ ਚਾਹ ਦੀ ਦੁਕਾਨ ਕਰ ਲਈ।
ਬਸ ਕਰ।
ਗੱਗੀ, ਸਾਨੂੰ ਚਾਹ ਦੇਖੋ ਕਿੱਥੇ ਪਿਆ ਰਿਹਾ ਗੇਟਾਂ 'ਚ ਖੜ ਕੇ।
ਚਾਹ ਨਹੀਂ ਹੈਗਾ ਭਾਵੇਂ ਦੁੱਧ ਹੈਗਾ।
ਸੌਰੀ ਦੁੱਧ, ਸੌਰੀ ਦੁੱਧ ਆ ਦੇਖੋ ਲੈ ਦੁੱਧ ਕਿਹਦਾ, ਗਾਂ ਦਾ ਕਿ ਮੱਝ ਦਾ ਹੈ ਗੱਗੀ?
ਦੋਤੀ ਦਾ।
ਉਹਦਾ ਆ ਬੈਠਾ ਫੌਜੀ। ਅਸੀਂ Chandigarh ਜਾਣ ਨੂੰ ਖੜੇ ਆ ਉਰੇ, ਅਸੀਂ Chandigarh ਜਾਣ ਨੂੰ ਖੜੇ ਆ।
ਆ ਦੇ ਹੁਣੀ, ਆ ਦੇ ਹੁਣੀ।
ਕਲਿੱਪ ਪਤਾ ਨਹੀਂ ਅਸੀਂ ਪਾਵਾਂਗੇ ਜਾਂ ਨਾ। ਸੂਰਜ ਵੀ ਛਿਪ ਗਿਆ, ਉਹ ਦੇਖ ਲਓ ਸੂਰਜ ਛਿਪ ਗਿਆ।
ਖਾਣ ਨੂੰ ਤੇ ਲਿਆ ਕੁਛ।
ਖਾਣ ਨੂੰ ਲਿਆਉਣਾ।
ਗੱਗੀ, ਕਦੋਂ ਪਹੁੰਚਾਂਗੇ ਆਪਾਂ?
ਮੈਂ ਉਹੀ ਤਾਂ ਗੱਲ ਆ ਯਾਰ, ਬਹੁਤ ਆ।
ਕੋਈ ਫਾਇਦਾ ਨਹੀਂ, ਮੈਂ ਕਹਿਣਾ ਕੈਂਸਲ ਕਰ। ਉਹ ਜ਼ਿਆਦਾ ਆ ਦੁੱਧ ਨੂੰ ਘੱਟ ਕਰ। ਮੈਂ ਹੈਲੋ,
ਹੈਲੋ,
ਹਾਂ
ਕਿੱਥੇ ਆ?
ਆਓ, ਅਸੀਂ ਉੱਥੇ ਹੀ ਲਵੀ ਆ, ਲਵੀ ਲਵੀ ਲੱਗੇ ਹੋਏ ਆ, ਲਵੀ ਲੱਗੇ ਹੋਏ ਆ, ਆਉਣੇ ਅਸੀਂ ਵੀ।
ਵੀਡੀਓ ਜਾਨ ਦੇਖੀ। ਲੈ ਵੀ ਕੁਲਵਿੰਦਰ ਸਿੰਘ, ਅਸੀਂ ਜਾਣਾ Chandigarh. ਮੈਂ Chandigarh ਵਿਆਹ ਕਰਕੇ ਮੇਰੇ ਤੋਂ ਜਾਇਆ ਨਹੀਂ ਗਿਆ, ਕੁੱਲੂ ਮਨਾਲੀ ਗਏ ਉਹਨੇ, ਉੱਥੇ ਸਨੋ ਪੂਰੀ ਪੈ ਰਹੀ ਹੈਗੀ। ਤੇ ਹੁਣ ਉਹਦੇ ਉਹਦਾ ਹੀ ਫੋਨ ਆਇਆ ਸੀ, ਤੁਹਾਨੂੰ ਦਿਖਾਉਣਾ ਜੀ। ਉਹਨੇ ਕਰੀ ਵੀਡੀਓ ਕਾਲ, ਦੇਖਦੇ ਆ ਸਨੋ ਕਿੰਨੀ ਕੁ। ਕਿਉਂਕਿ ਤੇਰੇ ਕਰਕੇ, ਆਹ ਬੰਦੇ ਕਰਕੇ ਮੈਂ ਵਿਆਹ ਜਾਣਾ।
ਮੈਂ ਉਹ ਤਾਂ ਹੀ ਨਹੀਂ, ਤੁਸੀਂ ਤਾਂ ਹੀ ਛੇ ਵਜੇ ਆਏ ਹੋ।
ਨਹੀਂ ਨਹੀਂ ਨਹੀਂ, ਆ ਦੇਖੋ ਬਾਬੇ ਆ ਕੀ ਕਹਿੰਦੇ ਮੇਰੇ ਵੀਰੋ, ਵੀਡੀਓ ਕਾਲ ਆ ਗਈ ਹੈ ਮੇਰੇ ਵੀਰੋ।
ਓਏ
ਲੈ ਵੀ ਮਿੱਤਰ,
ਤੇਰੇ ਤੋਂ ਲਾ ਯਾਰ, ਇਹ ਤੋਂ ਲਾ, ਖੜ ਜਾ।
ਉਹਦਾ ਕੈਮਰਾ ਨਹੀਂ ਵਧੀਆ ਫੋਨ ਦਾ।
ਓਏ, ਇਹਨੂੰ ਤਾਂ ਮਾਰ ਗੋਲੀ, ਤੂੰ ਸਨੋ ਦੇਖ,
ਸਨੋ ਦਿਖਾ। ਜੋ ਜੋ ਬਣਾਇਆ ਫੋਨ ਤੋਂ ਲਾ, ਜੋ ਬਣਾਇਆ ਫੋਨ ਤੋਂ ਲਾ ਲਾ।
ਸਨੋ ਦੇਖ ਯਾਰ ਮੂਲੇ ਦੇਖ ਲਵੀ, ਆ ਦੇਖ ਇੱਧਰ।
ਉਹਦੀ ਪੱਗ ਦਿਖਾ, ਉਹਦੀ ਪੱਗ ਡਾਕਟਰ ਦੀ।
ਭੇੜ ਜਾਓ ਤੂੰ ਨਹੀਂ ਹੈਗਾ ਲੈ।
ਉਹ ਯਾਰ ਵਿਆਹ ਜਾਣਾ ਸੀ Chandigarh ਬਾਬੇ ਜੀ ਤਾਂ ਮੇਰਾ ਪੂਰਾ ਕਰਦਾ ਸੀ, ਉਹਨੇ ਸਾਡੇ ਚੋਂ ਨਾ ਕਰ, ਅਸੀਂ ਨਹੀਂ ਹੁਣੀ ਆ ਜਾਗੇ, ਤੈਨੂੰ ਕਰ ਦੇਣੀ ਆ ਗੱਡੀ।
ਉਹ ਬਣਦਾ ਤੇਰਾ ਇਹ ਇਹ ਤੂੰ ਤੇ ਕੁਛ ਨਹੀਂ ਸੀਗਾ, ਕੁਛ ਨਹੀਂ ਸੀ ਤੇ ਸਹੀ ਗੱਲ ਆ।
ਲਾਗੂ ਲੈ ਕੇ ਦੁੱਧ ਅੰਦਰ। ਸੱਚਾ ਗਾ ਇਹ ਪੀਤਾ ਨਹੀਂ ਪੀ ਲੈਣਾ।
ਚੱਲ ਠੀਕ ਆ,
ਓਏ ਛੇਤੀ ਕਰੋ, ਗਲਾਸ ਖਾਲੀ ਕਰੋ।
ਕਿਵੇਂ?
ਹੁਣ ਕੀ ਕਰੀਏ, ਮਜਬੂਰੀ ਸੀ, ਕੀ ਕਰੀਏ ਮਜਬੂਰੀ ਸੀ।
ਹੌਲੀ ਸਵਾ ਸਿੰਗਰ।
ਮਜਬੂਰੀ ਸੀ ਇਹਦੀ ਕੁਛ ਹੋਰ।
ਓਏ ਹੋਰ ਸੱਚੀ ਕਹਿਣਾ,
ਬੋਲ ਦੇਖ ਇੱਧਰ ਜੋਬਨ ਦੇਖ ਤੂੰ ਕਿੰਨਾ
ਕਿੱਧਰ ਕਿੱਧਰ ਨੂੰ ਕਰਨਾ ਆ? ਜੋਬਣੀ ਇਹ
ਆ ਵਧੀਆ ਸਨੋ ਪੈਂਦੀ ਆ ਭੈਣ ਚ।
ਆ ਜਵਾਕ ਕਿਹਦੇ ਲਈ ਲੈ ਲਏ ਨੇ?
ਗਿਫਟ ਦਊਂਗਾ ਇਹ ਪੈ ਰਹੀ ਆ।
ਸਾਰੀ ਚੈੱਕ।
ਰੀਆਂ ਐ ਤਾਂ ਰੱਖ ਦੇ
ਕੀ?
ਆ ਦੱਸੀ। ਓਏ ਲਵੇ,
ਹਾਂ
ਉਹ ਬਾਈ ਨੇ ਲਾਉਂਦਾ ਰੰਗ ਲੈ ਲਿਆ ਟੋਪੀ ਦਾ।
ਓਏ ਟੋਪੀ ਫੜ ਕੇ ਰੱਖੋ ਹਵਾ 'ਚ, ਜਿਹਦੀ ਲੈ ਲਈ ਉਹਦਾ ਪੈਰਾਸੂਟ ਬਣ ਜੂ ਟੋਪੀ ਦਾ।
ਕਿਹੜੀ?
ਹੋ ਗਿਆ ਸੀ ਯਾਰ, ਇਹ ਤੂੰ ਆ ਜਾਂਦਾ Vlog ਪੂਰਾ ਘੈਂਟ ਬਣਦਾ।
ਲੈ ਵੀ ਮਿੱਤਰ, ਕਹਿੰਦੇ ਕੁਲਵਿੰਦਰ ਸਿੰਘ ਸੈਂਸ ਪਹਾੜਾਂ 'ਚ ਨਜ਼ਾਰੇ ਲੈਂਦੇ ਹੋਏ, ਨਾਲ ਜੋਨਪ੍ਰੀਤ ਸਿੰਘ ਢਿੱਲੋਂ
ਚੱਕ ਲੈ।
ਪਹਾੜਾਂ ਸਵਾਦ ਲੈਂਦੇ ਹੋਏ। ਦੁੱਧ ਪੀ ਲਈਏ ਯਾਰ ਹੁਣ, ਦੋ ਘੁੱਟਾਂ ਭਰ ਲਈਏ।
ਵਾਹ, ਆਹੀ ਬੂਟ ਪਾਉਣੇ ਨੇ। ਜੁੱਤੀ ਲੈਣੀ ਪਊ ਮੈਨੂੰ।
ਆ ਖੋਲੀ ਲੋ, ਖੋਲੀ।
ਮੇਰੇ ਕੋਲ ਤਾਂ ਦੋ ਸਾਲਾਂ ਦੀ ਜੁੱਤੀ ਉਹੀ ਹੈ ਵਿਆਹ ਦੀ।
ਹੋਇਆ ਨਹੀਂ ਬੋਲਣਾ ਵਿੱਚ ਬਲੌਗ ਸ਼ੂਟ ਦਾ ਕੌਣ ਆ। ਲੈ ਵੀ ਦੁੱਧ ਪੀ ਲਈਏ, ਮਿਲਦੇ ਆ ਫਿਰ ਤਿਆਰ ਹੋ ਕੇ। ਕਲਿੱਪ ਅਸੀਂ ਪਾਵਾਂਗੇ, ਪਤਾ ਨਹੀਂ ਨਹੀਂ ਇਹ ਕੋਈ ਸਟੰਟ ਹੋਇਆ ਸਾਡੇ ਨਾਲ।
ਉਹ ਤੇਰਾ ਉਹ ਕਿੱਥੇ ਹੈਗਾ? ਠੀਕ ਆ।
ਓਏ ਤੂੰ ਨਾ ਗੱਗੀ ਇਹਨਾਂ ਲਈ ਤੇਰੇ ਹੀ ਲਾਇਆ ਇਹ।
ਕਿਉਂ
ਉਹ ਤੂੰ ਦੂਜਾ ਲਾ ਲਾ, ਇਹ ਚਟਾ ਚਟਾ ਕਰ ਦੂ। ਨਹੀਂ
ਆ ਚੁੱਪ ਕਰ ਲੈ। ਆ ਕਰਤਾ, ਆ ਕਰਤਾ।
ਵਾਈਟਨਰ ਹੈ ਇਹ।
ਉਹ ਦੂਜਾ ਆ ਦੇ ਦੇ।
ਬੱਲੇ ਓ ਸ਼ੇਰਾ, ਮੈਂ Chandigarh ਦੀ
ਇਹ ਚੜਦਾ ਬੜਾ ਯਾਰ।
Chandigarh ਦੀ ਖੁਸ਼ੀ ਦੇਖ ਲੈ ਇੱਧਰ।
ਇਹ ਚੜਦਾ ਯਾਰ। ਮੈਂ ਇਹਨੂੰ ਪਹਿਲੀ
ਰਹਾ ਨਹੀਂ ਜਾਤਾ। ਉਹ ਇੰਨੇ ਕੱਪੜੇ ਨੇ ਯਾਰ।
ਹੋਰ ਹੁਣ
ਇਹ ਹਰਸਰਾਂ ਨੇ ਰੱਖੇ ਨੇ ਲਿਆ ਕੇ ਸਾਰੇ
ਸ਼ਰਟ ਹੀ ਮੈਂ ਕਿਹਾ ਕਿਤੇ
ਸਾਰੇ ਲੈ ਕੇ ਜਾਣੇ ਨੇ।
ਹਰਸ਼ ਕੌਣ ਆ ਤੁਹਾਡੇ ਚੋਂ?
ਆਹ ਬੈਗ ਭਰੇ ਨੇ ਦੋ, ਇੱਕ ਆਹ ਬੈਗ ਭਰਿਆ ਪਿਆ।
ਤੂੰ ਮੈਨੂੰ ਹਜੇ ਤੱਕ ਨਹੀਂ ਪਛਾਣ ਆਈ ਯਾਰ, ਸੱਚੀ ਕਹਿਣਾ ਮੈਨੂੰ ਹੁਣ ਤੱਕ ਨਹੀਂ ਆਉਂਦੀ।
ਮੈਨੂੰ ਵੀ ਨਹੀਂ ਪਛਾਣ ਹੋਈ ਪਤਾ। ਕੁਲਜੀਤ ਹੋਊਗਾ।
ਹੁਣ ਥੋੜਾ ਪਤਾ ਲੱਗਣ ਲੱਗ ਗਿਆ, ਥੋੜਾ ਜਿਹਾ ਹਾਈਟ ਦਾ ਫਰਕ ਪੈ ਗਿਆ।
ਉਹਨਾਂ ਹੀ ਲੇਟ ਹੋਵਾਂਗੇ।
ਹਾਂ, ਲੇਟ ਤਾਂ ਹੁਣ ਹੋਵਾਂਗੀ।
ਆ ਕੁਰਸੀ ਨਹੀਂ ਤੇ ਕੁਰਸੀਆਂ ਚੱਕ ਕੇ।
ਆਹ ਟਾਕੀ ਤੋਂ ਖੋਲੀ ਹੈਗੀ ਤਾਂ
ਪੱਗ ਪੈਨ ਰੱਖ ਲਾ ਵਿੱਚ, ਪੰਜ ਸੱਤ ਇਕੱਠੀ ਲਾ ਲਾ। ਆਏ
ਪਰਦਾ ਰੱਖ
ਪੱਗ ਪੈਨ, ਪੱਗ ਪੈਨ ਸੱਤ ਛੇ ਸੱਤ ਇਕੱਠੇ ਰੱਖ ਲਾ ਵਿੱਚ। ਲੈ ਵੀ ਮਿੱਤਰਾ, ਕਹਿੰਦੇ Chandigarh ਦੀ ਤਿਆਰੀ ਹੈ।
ਪੱਗ ਨਾਲ ਪੱਗ ਨਾਲ ਟੱਪੀ ਰੱਖਣੀ ਪੱਗ ਨਾਲ।
ਪੱਗ ਚ ਹੀ ਲਾ ਲਈ।
ਆਹੋ, ਨਹੀਂ ਮੇਰਾ ਖਰਾਬ
ਮੇਰੇ ਬਾਲ ਠੀਕ ਨਾ ਜਾਂਦੇ, ਹਨੇਰੇ ਜਿਹੇ ਚ ਕਰਿਆ ਮੈਂ ਸੈੱਟ, ਪਤਾ ਨਹੀਂ ਲੱਗਿਆ।
ਮੇਰੇ ਵਾਲ ਮੇਰੇ ਵਾਲ ਮੈਂ ਸ਼ੱਕ ਮੇਰੇ ਦਾ ਡਰੈਗ ਕੱਢ ਲਿਆ ਮਾੜੇ ਆ ਵਾਲ ਮੇਰੇ ਦੇ ਸਾਰੇ।
ਡਰਾਈਵਰ ਚ ਲਿਆਉਣਾ ਪਊ ਕੱਢ ਕੇ। ਉਹ ਫੌਜੀ ਕੋ ਹੈਗਾ, ਫੌਜੀ ਡਰਾਈਵਰ ਨਹੀਂ ਓਏ।
ਉਹਦੇ ਪਈ ਸਾਹਮਣੇ।